ਪੀ ਪਾਲੀ ਖਾਦੇ ਕਹਿੰਦੇ ਬੱਚੇ ਜਿਉਣ ਆਲੇ ਸੀ ਸਿਭਰਾ ਕੈਪਟਨ ਨਰਮਲ ਸਿੰਘ ਸਿਭਰਾ ਪਿੰਡ ਤੋਂ ਜਿਹੜੇ 34 ਸਾਲ ਸਰਹਾਤੇ ਰਾਖੀ ਕਰਦੇ ਆਏ ਆ ਇਹ ਆਪਣੀ ਸਾਰੀ ਛੰਛਲੀ ਪੂਣੀ ਜਿਹੜੀ ਆ ਉਹ ਜ਼ਮੀਨ ਤੇ ਲਾ ਕੇ 12 ਕਿੱਲੇ ਜ਼ਮੀਨ ਸਰਕਾਰ ਨੇ ਸਰਕਾਰੀ ਕੋਟੇ ਦੇ ਵਿੱਚ ਕਨੈਕਸ਼ਨ ਦਿੱਤਾ ਵਾ ਉਹ ਕਨੈਕਸ਼ਨ ਲੈ ਕੇ ਜਿਹੜਾ ਵਾ ਤੇ ਆਪਦਾ ਗੁਜ਼ਾਰਾ ਕਰਨ ਦੇ ਆ ਅੱਜ ਉਹਦੇ ਪੈੜੀ ਦੇ ਲਾਗੇ ਖੱਡ ਲਾ ਕੇ ਬਰਬਾਦੀ ਤੇ ਅੱਜ ਤੁਸੀਂ ਅੰਜੂ ਖੁਦ ਵੇਖ ਲਓ ਆ ਹਾਲਾਤ ਜਿਹੜੇ ਆ ਪੰਜਾਬ ਤੇ ਕੇਂਦਰ ਸਰਕਾਰ ਨੇ ਬਣਾਤੇ ਆ ਔਰ ਪੁਲਿਸ ਪ੍ਰਸ਼ਾਸਨ ਉਹ ਪਿੱਛੇ ਵੇਖੋ ਬਹੁਤ ਵੱਡੀ ਤਦਾਦ ਦੇ ਵਿੱਚ ਇੰਕਲੀਮੈਂਟ ਯਾਰੀ ਕਰਨ ਵਾਸਤੇ ਆਇਆ ਵਾ ਆ ਪੋਕ ਲੈਂਦਾ ਵਾਂ ਜਿਹੜੀਆਂ ਇਹ ਨੁਕਸਾਨ ਜਿਹੜੀਆਂ ਉਹ ਕਰ ਰਹੀਆਂ ਵਾ ਤੇ ਆ ਹਾਲਾਤ ਅਜੇ ਵੀ ਕੰਡਾ ਜੀ ਤੇਰੇ ਤਾਂ ਤੋਲ ਕੇ ਵਿਗਣੀ ਕੁਦਰਤੀ ਖਣਿੰਜ ਵਾ ਕੁਦਰਤੀ ਚੀਜ਼ ਵਾ ਤੇ ਇਹਨੂੰ ਤੋਲ ਕੇ ਵੇਖਣ ਵਾਸਤੇ ਜਿਹੜਾ ਅਕੰਡਾ ਲਾਤਾ ਜੀ ਤੇ ਆ ਦਰਿਆ ਜੇ ਨਾਲ ਤੇ ਆ ਬੰਨ ਜੀ ਮਤਲਬ ਦਰਿਆ ਬਿਲਕੁਲ ਬੰਨ ਦੇ ਨਾਲ ਜਿਹੜਾ ਉਹ ਲੱਗਾ ਖੜਾ ਵਾ ਸੋ ਅਪੀਲ ਵਾ ਪੰਜਾਬ ਸਰਕਾਰ ਨੂੰ ਕੇ ਕੇਂਦਰ ਸਰਕਾਰ ਨੂੰ ਤੇ ਐਦਾਂ ਦੇ ਹਾਲਾਤ ਜਿਹੜੇ ਉਹ ਨਾਂ ਬਣਾਏ ਜਾਣ ਲੋਕਾਂ ਨੂੰ ਰੋਟੀ ਖਾਂਦੇ ਰਹਿਣ ਤਾਂ ਜਾਵੇ ਕੈਪਟਨ ਸਾਹਿਬ ਤੁਸੀਂ ਕੀ ਕਹੋਗੇ ਮੇਰੀ ਇਹ ਹੀ ਸੈਂਟਰ ਤੇ ਸੈਂਟਰ ਗਵਰਨਮੈਂਟ ਤੇ ਆਪਣੀ ਸਟੇਟ ਗਵਰਨਮੈਂਟ ਤੇ ਬੇਨਤੀ ਆ ਕਿ ਮੇਰੀ ਜ਼ਮੀਨ ਬਚਾਈਏ ਮੈਂ ਮਾਰਿਆ ਜੰਗਾਈ ਮੇਰੀ ਇਹ ਹੱਥ ਜੋੜ ਕੇ ਬੇਨਤੀ ਮੈਂ 34 ਸਾਲ ਫੌਜ ਦੀ ਨੌਕਰੀ ਕੀਤੀ ਆ ਤੇ ਮੈਨੂੰ ਆਹ ਸੇਵਾ ਮਿਲੀ ਲਾਖ ਤੇ ਜਿੰਨਾ ਪੈਨਸ਼ਨ ਦਾ ਪੈਸਾ ਉਸੇ ਪੈਲੀ ਦੇ ਮੈਂ ਉਹ ਖਰਚ ਕੀਤਾ 25 ਲੱਖ ਰੁਪਈਆ ਇਹ ਪੈਨਸ਼ਨ ਤੇ ਮੈਂ ਲਿਮਿਟ ਬਣਾਈ ਉਹ ਵੀ ਮੈਂ ਕਿਹਾ ਮੈਂ ਭਰੂੰਗਾ ਕਿੱਥੋਂ 25 ਲੱਖ ਰੁਪਈਆ ਮੇਰਾ ਸਿਰ ਤੇ ਕਰਜ਼ਾ ਆਜ ਇਹ ਪੈਲੀ ਦਾ Não, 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 não.